ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ 1002 ਅੰਗ ਤੇ ਸ਼ਲੋਕ ਉਚਾਰਨ ਕਰਦੇ। ਮਾਰੂ ਮਹੱਲਾ ਪੰਜਵਾਂ। ਬਾਹਰ ਢੂੰਡਣ ਤੇ ਛੂਟ ਪਰੇ। ਗੁਰੂ ਕਹਿੰਦੇ ਆ ਭਾਈ ਬਾਹਰ ਲੱਭਣ ਤੋਂ ਬਚ ਗਿਆ। ਹਰ ਮਨੁੱਖ ਰੱਬ ਨੂੰ ਬਾਹਰ ਲੱਭਣ ਜਾਂਦਾ। ਗੁਰ ਘਰ ਹੀ ਮੈਂ ਦਿਖਾਇਆ ਥਾ। ਕਹਿੰਦੇ ਮੈਨੂੰ ਗੁਰ ਨੇ, ਸ਼ਬਦ ਨੇ ਘਰ ਦੇ ਵਿੱਚ ਹੀ ਦਿਖਾ ਦਿੱਤਾ। ਬਾਹਰ ਢੂੰਡਣ ਦਾ ਕੰਮ ਖਤਮ ਹੋ ਗਿਆ। ਸ਼ਬਦ ਨੇ ਘਰ ਦੇ ਵਿੱਚ ਦਿਖਾ ਦਿੱਤਾ। ਇਸ ਕੀ ਬਹੁਤ ਵੱਡੀ ਕਰਾਮਾਤ ਹੈ ਗੁਰੂ ਦੀ। ਘਰ ਦੇ ਵਿੱਚ ਰੱਬ ਨੂੰ ਲੱਭ ਲੈਣਾ। ਦੁਨੀਆ ਬਹੁਤ ਉਪਰਾਲੇ ਕਰਦੀ ਹੈ, ਲੇਕਿਨ ਸ਼ਬਦ ਦੀ ਇੱਕ ਇਹੋ ਜਿਹੀ ਕਰਾਮਾਤ, ਕਹਿੰਦੇ ਕੋਈ ਕਰਾਮਾਤ ਨਹੀਂ ਦਿਖਾਈ ਗੁਰੂਆਂ ਨੇ। ਇਹ ਤੋਂ ਵੱਡੀ ਹੋਰ ਕਿਹੜੀ ਕਰਾਮਾਤ ਹੋ ਸਕਦੀ ਹੈ? ਸ਼ਬਦ ਦੇ ਨਾਲ ਰੱਬ ਨੂੰ ਘਰ ਦੇ ਦਰਸ਼ਨ ਕਰਾ ਦੇਣੇ। ਹੋਰ ਤਾਂ ਝੂਠੀਆਂ ਕਰਾਮਾਤਾਂ ਹੈ। ਜਿਸ ਨੂੰ ਸਾਰੀ ਸ੍ਰਿਸ਼ਟੀ ਤਰਸਦੀ ਹੈ ਜਿਹਦੇ ਦਰਸ਼ਨਾਂ ਨੂੰ, ਉਸ ਦੇ ਦਰਸ਼ਨ ਸ਼ਬਦ ਦੇ ਰਾਹੀਂ ਕਰਾ ਦੇਣੇ। ਬਾਹਰ ਢੂੰਡਣ ਤੇ ਛੂਟ ਪਰੇ, ਗੁਰ ਘਰ ਹੀ ਮੈਂ ਦਿਖਾਇਆ ਥਾ। ਅਨਭਉ, ਕਹਿੰਦੇ ਅਨਭਉ ਹੋ ਗਿਆ, ਅਚਰਜ। ਜਦੋਂ ਇਹ ਚੀਜ਼ ਦੇਖੀ ਅਚਰਜ ਰਹਿ ਗਿਆ। ਜਦੋਂ ਰੱਬ ਦੇ ਦਰਸ਼ਨ ਘਰ ਵਿੱਚ ਹੋ ਗਏ, ਜਿੱਕਣਾ ਆਪਾਂ ਕਿਸੇ ਨੂੰ ਦੇਖ ਕੇ ਹੈਰਾਨ ਹੋ ਜਾਂਦੇ, ਇੱਕ ਲੱਖ ਘਰ ਵਿੱਚ ਆ ਜਾਵੇ। ਜਦੋਂ ਘਰ ਵਿੱਚ ਰੱਬ ਦੇ ਦਰਸ਼ਨ ਹੋਏ, ਅਚਰਜ ਹੋ ਗਿਆ। ਅਚਰਜ ਰੂਪ ਪ੍ਰਭ ਦੇਖਿਆ। ਕਹਿੰਦਾ ਮੈਂ ਅਚਰਜ ਹੋ ਗਿਆ ਜਦੋਂ ਪ੍ਰਭੂ ਦਾ ਰੂਪ ਦੇਖਿਆ। ਮੇਰਾ ਮਨ ਛੋਡ ਨਾ ਕਤਹੂ ਜਾਇਆ ਥਾ। ਕਹਿੰਦਾ ਹੁਣ ਮੇਰਾ ਮਨ ਇਹਨੂੰ ਛੱਡ ਕੇ ਕਿਤੇ ਨਹੀਂ ਜਾਂਦਾ, ਵੀ ਜੇ ਮੈਂ ਛੱਡ ਕੇ ਚਲੇ ਗਿਆ ਕਿਤੇ ਇਹ ਦਿਖਣਾ ਨਾ ਮੈਨੂੰ ਬੰਦ ਹੋ ਜਾਵੇ। ਹੁਣ ਮਨ ਫਿਰ ਜਾਂਦਾ ਹੀ ਨਹੀਂ ਕਿਤੇ। ਮਨ ਵੀ ਟਿਕ ਗਿਆ। ਟਿਕਿਆ ਕਦੋਂ ਹੈ? ਜਦੋਂ ਦਰਸ਼ਨ ਹੋਏ। ਹੁਣ ਮਨ ਕਹਿੰਦਾ ਮੈਂ ਕਿਤੇ ਜਾਣਾ ਨਹੀਂ। ਇਹ ਅਵਸਥਾ ਹੈ ਜਦੋਂ ਚੀਜ਼ ਲੱਭੇ ਆਉਂਦੀ ਹੈ ਫਿਰ ਲੱਭਣਾ ਅਸੀਂ ਬੰਦ ਕਰ ਦਿੰਦੇ ਹਾਂ। ਜਦੋਂ ਤੱਕ ਲੱਭਦੀ ਨਹੀਂ ਅਸੀਂ ਭੱਜਦੇ ਦੌੜਦੇ। ਕਹਿੰਦੇ ਦਰਸ਼ਨ ਹੋ ਗਏ, ਹੁਣ ਮੇਰਾ ਮਨ ਕਿਤੇ ਪਾਸੇ ਛੱਡ ਕੇ ਨਹੀਂ ਜਾਂਦਾ। ਮੇਰਾ ਮਨ ਛੋੜ ਨਾ ਕਤੂ ਜਾਇਆ ਥਾ। ਮਾਣਕ ਪਾਇਓ, ਨੇ ਮਾਣਕ ਪਾ ਲਿਆ, ਰੱਬ ਪਾ ਲਿਆ। ਅਸੀਂ ਤਾਂ ਮਾਣਕ ਹੋਰ ਹੀਰੇ ਜਵਾਹਰਾਂ ਨੂੰ ਮੰਨਦੇ ਹਾਂ, ਲੇਕਿਨ ਇਹਨੇ ਗੁਰੂਆਂ ਨੇ ਦੱਸਿਆ, ਕਹਿੰਦੇ ਭਾਈ ਮਾਣਕ ਤਾਂ ਇਹ ਆ, ਰੱਬ ਆ ਜਿਹੜਾ ਸ਼ਬਦ ਆ, ਇਹ ਮਾਣਕ ਆ, ਪਾ ਲਿਆ, ਮਿਲ ਗਿਆ। ਮਾਣਕ ਪਾਇਓ ਰੇ ਪਾਇਓ, ਹਰ ਪੂਰਾ ਪਾਇਆ ਥਾ। ਹੁਣ ਮਾਣਕ ਨੂੰ ਕਹਿੰਦਾ ਹਰ ਪਾ ਲਿਆ ਮੈਂ, ਉਸ ਪੂਰੇ ਨੂੰ ਪਾ ਲਿਆ। ਮੋਲ ਅਮੋਲ ਨਾ ਪਾਏ, ਕਹਿੰਦੇ ਭਾਈ ਇਹ ਮੁੱਲ ਨਹੀਂ ਲਿਆ, ਨਾ ਇਹ ਅਮੋਲ ਆ, ਦੋਨੋਂ ਚੀਜ਼ਾਂ, ਨਾ ਇਹਦਾ ਮੁੱਲ ਆ ਨਾ ਅਮੋਲ ਆ। ਕਹਿੰਦੇ ਇੱਦਾਂ ਵੀ ਨਹੀਂ ਮਿਲਦਾ ਇਹ, ਨਾ ਮੁੱਲ ਮਿਲਦਾ ਨਾ ਮੁੱਲ ਤੋਂ ਬਿਨਾਂ ਮਿਲਦਾ। ਮਿਲਦਾ ਕਿਸ ਤਰ੍ਹਾਂ? ਮੋਲ ਅਮੋਲ ਨਾ ਪਾਇਆ ਜਾਈ, ਕਰ ਕਿਰਪਾ ਗੁਰੂ ਦਵਾਇਆ ਥਾ। ਕਹਿੰਦਾ ਕਿਰਪਾ ਕਰਕੇ ਗੁਰੂ ਨੇ ਦਵਾਇਆ ਮੈਨੂੰ, ਨਾ ਮੈਂ ਮੁੱਲ ਲੈ ਸਕਿਆ, ਨਾ ਮੈਨੂੰ ਇਸ ਤਰ੍ਹਾਂ ਮਿਲਿਆ ਇਹ, ਮੈਨੂੰ ਤਾਂ ਗੁਰੂ ਨੇ ਦਵਾਇਆ। ਕਹਿੰਦਾ ਗੁਰੂ ਨੇ ਕੀ ਦਵਾਇਆ? ਸ਼ਬਦ ਦਵਾਇਆ। ਰਹੋ ਅਦਿਸ਼ਟ ਅਗੋਚਰ, ਕਹਿੰਦਾ ਜਿਹੜਾ ਦਿਖਦਾ, ਅਦਿਸ਼ਟ ਕਹਿੰਦੇ ਜਿਹੜਾ ਨਾ ਦਿਖਦਾ ਹੋਵੇ, ਅਗੋਚਰ ਕਹਿੰਦੇ ਜਿਹਨੇ ਅੱਗੇ ਜਾ ਕੇ ਹਿਸਾਬ ਕਿਤਾਬ ਲੈਣਾ। ਪਾਰ ਬ੍ਰਹਮ, ਹੁਣ ਫਿਰ ਨਿਰਣਾ ਕਰਤਾ ਉਹ ਕੌਣ ਹੈ, ਉਹ ਪਾਰ ਬ੍ਰਹਮ ਰੱਬ ਹੈ। ਮਿਲ ਸਾਧੂ ਅਕਥ ਕਥਾਇਆ ਥਾ। ਕਹਿੰਦੇ ਫਿਰ ਸਾਧੂਆਂ ਨੂੰ ਮਿਲਿਆ, ਅਕਥ ਸੀ ਜਿਹੜਾ ਕਥਿਆ ਨਹੀਂ ਜਾ ਸਕਦਾ, ਉਹਨਾਂ ਕਥਾਤਾ, ਸਾਧੂਆਂ ਨੇ ਕਥਾਇਆ। ਸਾਧੂਆਂ ਤੋਂ ਬਿਨਾਂ ਕਥਾ ਨਹੀਂ ਹੋ ਸਕਦੀ। ਇਹ ਤਾਂ ਗੁਰੂ ਲਿਖਦੇ ਆ ਸਾਡੇ, ਇਹ ਕਿਸੇ ਬੰਦੇ ਨੇ ਥੋੜ੍ਹਾ ਬਾਣੀ ਲਿਖੀ ਹੈ, ਇਹ ਤਾਂ ਰੱਬ ਨੇ ਕਿਹਾ, ਇਹ ਰੱਬ ਦਾ ਹੁਕਮ ਹੈ, ਧੁਰ ਤੋਂ ਆਇਆ।
ਮਿਲ ਸਾਧੂ ਅਕਥ ਕਥਾਇਆ ਥਾ। ਕਹਿੰਦੇ ਜਿਹੜੀ ਕਥਾ ਕਰਾਉਣੀ ਸੀ ਮੈਨੂੰ ਸਾਧੂਆਂ ਨੇ ਕਰਾ ਦਿੱਤੀ। ਜਦੋਂ ਸਾਧੂ ਮਿਲੇ ਉਹਨਾਂ ਨੇ ਕਥਾ ਕਰਾ ਦਿੱਤੀ। ਪੂਰਨ ਸਾਧੂ ਉਹੀ ਹੈ ਜਿਹੜਾ ਆਪਣੇ ਚੇਲੇ ਤੋਂ ਕਥਾ ਕਰਾ ਲੇ। ਜਿਹੜਾ ਕਥਾ ਨਹੀਂ ਕਰਾ ਸਕਦਾ ਉਹ ਸਾਧੂ ਨਹੀਂ। ਇਹ ਤਾਂ ਰੱਬ ਦਾ ਭੇਦ ਹੈ, ਇਹ ਕੋਈ ਸੰਸਾਰਕ ਚੀਜ਼ਾਂ ਨਹੀਂ ਹੈਗੀਆਂ ਭਾਈ, ਇਹ ਰੱਬ ਦੀ ਚੀਜ਼ ਹੈ। ਮਿਲ ਸਾਧੂ ਅਕਥ ਕਥਾਇਆ। ਸਤਸੰਗੀ ਸਾਧੂ ਨੂੰ ਅਸੀਂ ਮਿਲਦੇ ਨਹੀਂ, ਕਥਾ ਅਸੀਂ ਕਰਨੀ ਚਾਹੁੰਦੇ ਹਾਂ। ਇਹ ਤਾਂ ਬਾਣੀ ਝੂਠੀ ਹੈ, ਇਹ ਤਾਂ ਗੁਰੂ ਝੂਠਾ ਸਾਡਾ। ਗੁਰੂ ਤਾਂ ਹੁਕਮ ਕਰਦੇ ਆ ਕਿ ਸਾਧੂ ਕਥਾ ਕਰਾਉਣਗੇ, ਦੱਸਣਗੇ ਤੈਨੂੰ। ਅਨਹਦ ਸ਼ਬਦ, ਕਹਿੰਦਾ ਰੱਬ ਦਾ ਸ਼ਬਦ ਦਸਮ ਦੁਆਰ ਵੱਜਿਓ। ਕਹਿੰਦੇ ਦਸਵੇਂ ਦੁਆਰ ਦੇ ਵਿੱਚ ਵੱਜ ਗਿਆ। ਦਸਵੇਂ ਦੁਆਰ ਤੋਂ ਆਵਾਜ਼ ਪੈ ਗਈ। ਇੱਕ ਨਾ ਜੱਜ ਦੀ ਕਚਹਿਰੀ ਲੱਗਦੀ ਹੈ ਨਾ, ਬਾਹਰ ਕੱਢ ਕੇ ਹਾਕ ਮਾਰਦੇ ਫਲਾਣਾ ਸਿੰਘ ਹਾਜ਼ਰ ਹੋ। ਹੁਣ ਸ਼ਬਦ ਨੇ ਆਵਾਜ਼ ਮਾਰਤੀ ਕਿ ਦਸਵੇਂ ਦੁਆਰ ਵਿੱਚ ਰੱਬ ਬੁਲਾਉਂਦਾ ਅੱਜ। ਆਪਾਂ ਲੱਭਦੇ ਹਾਂ ਲੈ ਇੱਧਰ ਹਾਕ ਪੈ ਗਈ। ਅਨਹਦ ਸ਼ਬਦ ਦਸਮ ਦੁਆਰ ਵੱਜਿਓ ਤਹਿ। ਜਦੋਂ ਦਸਵੇਂ ਦੁਆਰ ਦੇ ਵਿੱਚ ਇਹ ਸ਼ਬਦ ਪਹੁੰਚਿਆ, ਸ਼ਬਦ ਪਹੁੰਚ ਸਕਦਾ ਉੱਥੇ, ਹੋਰ ਕੋਈ ਚੀਜ਼ ਉੱਥੇ ਦਸਮ ਦੁਆਰ 'ਚ ਵੜ ਨਹੀਂ ਸਕਦੀ। ਤਹ ਅੰਮ੍ਰਿਤ ਨਾਮ ਚੁਆਇਆ ਥਾ। ਕਹਿੰਦੇ ਉੱਥੇ ਅੰਮ੍ਰਿਤ ਦਾ ਨਾਮ ਚੋ ਰਿਹਾ ਸੀ, ਉੱਥੇ ਅੰਮ੍ਰਿਤ ਦੀ ਵਰਸ਼ਾ ਸੀ। ਦਸਵੇਂ ਦੁਆਰ ਦੇ ਵਿੱਚ ਅੰਮ੍ਰਿਤ ਦਾ ਮੀਂਹ ਪੈਂਦਾ। ਫਿਰ ਇਹ ਜੀਵ ਆਤਮਾ ਉਹਦੇ ਨਾਲ ਨਿਹਾਲ ਹੋ ਜਾਂਦੀ, ਭਿੱਜ ਜਾਂਦੀ ਹੈ। ਅਨਹਦ ਸ਼ਬਦ ਦਸਮ ਦੁਆਰ ਵੱਜਿਓ ਤੈ ਅੰਮ੍ਰਿਤ ਨਾਮ ਚੁਆਇਆ ਥਾ। ਟੋਟ ਨਹੀਂ, ਕਹਿੰਦੇ ਉੱਥੇ ਕਿਸੇ ਚੀਜ਼ ਦੀ ਟੋਟ ਟੋਟ ਨਹੀਂ ਮਨ ਤ੍ਰਿਸ਼ਨਾ ਬੁੱਝੀ। ਕਹਿੰਦੇ ਮਨ ਦੀ ਤ੍ਰਿਸ਼ਨਾ ਬੁੱਝ ਗਈ। ਤ੍ਰਿਸ਼ਨਾ ਕਦੋਂ ਬੁੱਝੀ ਹੈ? ਜਦੋਂ ਦਸਵੇਂ ਦੁਆਰ ਦੇ ਚ ਪਹੁੰਚੀ ਹੈ, ਫਿਰ ਤ੍ਰਿਸ਼ਨਾ ਖਤਮ।
ਟੋਟ ਨਹੀਂ ਮਨ ਤ੍ਰਿਸ਼ਨਾ ਬੂਝੀ ਅਖੁੱਟ ਭੰਡਾਰ। ਕਹਿੰਦਾ ਇਹ ਜਿਹਾ ਭੰਡਾਰ ਜਿਹੜਾ ਕਦੇ ਵੀ ਖੋਟਾ ਨਹੀਂ ਹੋਣੇ ਵਾਲਾ। ਸਮਾਇਆ ਥਾ, ਕਹਿੰਦਾ ਉਹ ਸਮਾਇਆ ਹੋਇਆ ਸੀ ਉੱਥੇ, ਜਿਹੜਾ ਭੰਡਾਰ ਸਦਾ ਹੀ ਰਹਿਣੇ ਵਾਲਾ ਹੈ, ਕਦੇ ਖੋਟਾ ਨਹੀਂ ਹੁੰਦਾ। ਉਹ ਭੰਡਾਰ ਮਿਲ ਗਿਆ। ਕਿੱਥੋਂ ਲੱਭਿਆ ਹੈ? ਦਸਵੇਂ ਦਵਾਰ। ਦੁਨੀਆ ਬਾਹਰ ਲੱਭਦੀ ਹੈ, ਦੁਨੀਆ ਦਮਾਨਾਂ 'ਚ ਲੱਭਦੀ ਹੈ, ਤੀਰਥਾਂ 'ਤੇ ਲੱਭਦੀ ਹੈ, ਜੰਗਲਾਂ 'ਚ ਲੱਭਦੀ ਹੈ। ਚਰਨ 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 ਸਤਿ ਤਿੰਨ ਵਾਰੀ ਲਿਖਿਆ। ਚਰਨ ਦਾ ਭੁਲੇਖਾ ਕੱਢ ਦਿੱਤਾ ਬਾਬੇ ਨਾਨਕ ਨੇ। ਚਰਨ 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 ਗੁਰ, ਆ ਹੁਣ ਗੁਰ ਲਿਖਦਾ। ਕਹਿੰਦੇ ਇਹ ਸ਼ਬਦ ਆ ਜਿਹੜਾ ਚਰਨ ਆ, ਕਹਿੰਦੇ ਸ਼ਬਦ ਆ, ਇਹ ਗੁਰ ਆ। ਚਰਨ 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 ਗੁਰ ਸੇਵੇ, ਕਹਿੰਦੇ ਜਦੋਂ ਮੈਂ ਇਹਦੀ ਸੇਵਾ ਕੀਤੀ, ਸ਼ਬਦ ਦੀ ਸੇਵਾ ਕੀਤੀ, ਅਘੜ ਜਿਹੜਾ ਘੜਿਆ ਨਹੀਂ ਜਾਂਦਾ, ਉਗੜਦਾ ਨਹੀਂ, ਲਿਖਿਆ ਨਹੀਂ ਜਾਂਦਾ, ਜਿਹੜਾ ਘੜਿਆ ਨਹੀਂ ਜਾਂਦਾ, ਨਹੀਂ ਬਣਦਾ ਜਿਹੜਾ। ਜਦੋਂ ਚਰਨ ਦੀ ਸੇਵਾ ਕੀਤੀ, ਫਿਰ ਜਿਹੜਾ ਅਘੜ ਸੀ ਘੜਿਓ, ਘੜਿਆ ਗਿਆ। ਫਿਰ ਰਸ ਪਾਇਆ ਥਾ, ਕਹਿੰਦਾ ਫਿਰ ਰਸ ਪਾ ਲਿਆ। ਕਦੋਂ? ਜਦੋਂ ਸ਼ਬਦ ਦੀ ਸੇਵਾ ਕੀਤੀ ਹੈ, ਜਦੋਂ ਗੁਰ ਦੀ ਸੇਵਾ ਕੀਤੀ, ਜਦੋਂ ਚਰਨ ਦੀ ਸੇਵਾ ਕੀਤੀ ਹੈ, ਤਾਂ ਹਰ ਰਸ ਦੀ ਪ੍ਰਾਪਤੀ ਹੈ। ਭੋਲੇ ਭਾਲੇ ਬੰਦੇ ਘਰ ਘਰ ਕੱਲੇ ਕੱਲੇ ਕਮਰੇ 'ਚ ਲਈ ਘੁਮਾਉਂਦੇ ਆ, ਕਹਿੰਦੇ ਚਰਨ ਪਵਾਉਣੇ ਆ। ਚਰਨਾਂ ਦਾ ਪਤਾ ਨਹੀਂ ਲੱਗਿਆ ਲੋਕਾਂ ਨੂੰ, ਨਹੀਂ ਪਤਾ ਵਿਚਾਰਿਆਂ ਨੂੰ, ਲੋਕ ਤਾਂ ਭੋਲੇ ਆ। ਦੱਸਣਾ ਕਿਹਨਾਂ ਨੇ? ਗਿਆਨੀਆਂ ਨੇ ਦੱਸਣਾ। ਭਾਈ ਚਰਨ ਤਾਂ ਗੁਰੂ ਦਾ ਸ਼ਬਦ ਹੈ। ਉਹ ਕਮਰੇ ਵਿੱਚ ਘੁਮਾਉਣ ਦੇ ਨਾਲ ਸੇਵਾ ਥੋੜ੍ਹਾ ਹੋ ਗਈ ਉਹਦੀ। ਘਰ ਵਿੱਚ ਲਿਆ ਕੇ ਅਸੀਂ ਕਿਸੇ ਨੂੰ ਗੇੜਾ ਮਰਾ ਕੇ ਬਾਹਰ ਕੱਢਤਾ, ਉਹਦੀ ਸੇਵਾ ਤਾਂ ਕਰੀ ਨਹੀਂ। ਨਾ ਉਹਨੂੰ ਚਾਹ, ਨਾ ਉਹਨੂੰ ਪਾਣੀ, ਨਾ ਉਹਨੂੰ ਰੋਟੀ, ਕੁਛ ਨਹੀਂ ਖਿਲਾਇਆ ਭਲਾ, ਘਰ 'ਚ ਗੇੜਾ ਮਰਾ ਕੇ ਕੱਢਤਾ। ਨਹੀਂ ਭਾਈ, ਸ਼ਬਦ ਦੀ ਜਿਹੜੀ ਸੇਵਾ ਹੈ, ਇਹਦੇ ਨਾਲ ਹਰ ਰਸ ਦੀ ਪ੍ਰਾਪਤੀ ਹੈ।
ਚਰਨ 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 ਗੁਰ ਸੇਵ ਅਘੜ ਘੜਿਓ ਰਸ ਪਾਇਆ ਥਾ। ਸਹਜੇ ਆਵਾਂ ਸਹਜੇ ਜਾਵਾਂ। ਹੁਣ ਦਸਵੇਂ ਦਵਾਰ 'ਚ ਜਦੋਂ ਮੈਂ ਮਰਜ਼ੀ ਆਈ ਜਾਵਾਂ ਜਾਈ ਜਾਵਾਂ, ਰਸਤਾ ਖੁੱਲ੍ਹ ਗਿਆ। ਹੁਣ ਤਾਂ ਜਿਹੜਾ ਬੰਦ ਸੀ ਰਸਤਾ ਖੁੱਲ੍ਹ ਗਿਆ। ਸਹਜੇ ਆਵਾਂ ਸਹਜੇ ਜਾਵਾਂ ਸਹਜੇ ਮਨ ਖਿਲਾਇਆ ਥਾ। ਕਹਿੰਦਾ ਮੇਰਾ ਮਨ ਫਿਰ ਖੇਲਣ ਲੱਗ ਗਿਆ। ਕਿਹਦੇ ਨਾਲ? ਸਹਿਜ ਦੇ ਨਾਲ, ਰੱਬ ਦੇ ਨਾਲ ਖੇਲਣ ਲੱਗ ਗਿਆ। ਪਹੁੰਚ ਗਿਆ ਦਸਵੇਂ ਦਵਾਰ 'ਚ ਪਹੁੰਚ ਗਿਆ, ਰੱਬ ਨਾਲ ਖੇਲਣ ਲੱਗ ਗਿਆ। ਕਹੋ ਨਾਨਕ, ਆਖਰ ਜਾ ਕੇ ਹੁਣ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਆਪਣਾ ਫੈਸਲਾ ਸੁਣਾਉਂਦੇ ਆ। ਕਹੋ ਨਾਨਕ ਭਰਮ ਗੁਰ ਖੋਇਆ। ਕਹਿੰਦਾ ਸ਼ਬਦ ਨੇ ਮੇਰੇ ਭਰਮ ਨੂੰ ਖਤਮ ਕਰਤਾ। ਜਿਹੜਾ ਵਹਿਮ ਸੀ ਨਾ ਮਨ ਦੇ ਵਿੱਚ ਕਿ ਰੱਬ ਕਿਸ ਤਰ੍ਹਾਂ ਲੱਭਣਾ, ਕਿੱਥੇ ਜਾਣਾ, ਕੀ ਕਰਨਾ, ਇਹ ਕੂੜ ਕਿਰਿਆ ਤੋਂ ਸਭ ਤੋਂ ਛੁਟਕਾਰਾ ਹੋ ਗਿਆ। ਪਤਾ ਲੱਗ ਗਿਆ ਕਿ ਸ਼ਬਦ ਦੀ ਸੇਵਾ ਨਾਲ ਹੀ ਉਹਦੀ ਪ੍ਰਾਪਤੀ ਹੈ, ਹੋਰ ਕੋਈ ਕਿਰਿਆ ਕਰਮ ਕਰਨ ਦੇ ਨਾਲ ਰੱਬ ਦੀ ਪ੍ਰਾਪਤੀ ਨਹੀਂ। ਕਹੋ ਨਾਨਕ ਭਰਮ ਗੁਰ ਖੋਇਆ ਤਾਂ, ਪਹਿਲਾਂ ਭਰਮ ਖੋਇਆ, ਵਹਿਮ ਖਤਮ ਹੋਇਆ, ਤਾਂ ਮਹਿਲੀ ਮਹਿਲ ਪਾਇਆ ਥਾ। ਫੇਰ ਕਹਿੰਦਾ ਮਹਿਲ ਪਾ ਲਿਆ, ਫਿਰ ਦਸਵਾਂ ਦਵਾਰ ਪਾ ਲਿਆ, ਫਿਰ ਸੱਚਖੰਡ ਪਾ ਲਿਆ। ਮਰਨ ਤੋਂ ਪਹਿਲਾਂ ਹੀ ਪਾ ਲਿਆ, ਹਾਲੇ ਮਰਿਆ ਤਾਂ ਨਹੀਂ, ਜਿਉਂਦਾ ਹਾਲੇ ਤਾਂ, ਸੱਚਖੰਡ ਪਹੁੰਚ ਗਿਆ। ਸਾਨੂੰ ਸ਼ੰਕਾ ਹੈ ਵੀ ਮਰਨ ਤੋਂ ਬਾਅਦ ਇਹਨੂੰ ਸੱਚਖੰਡ ਭੇਜਣਾ, ਤਾਂ ਹੀ ਭੋਗ ਪਾਉਂਦੇ ਆ। ਇਹ ਤਾਂ ਭਾਈ ਪਹਿਲਾਂ ਦੀਆਂ ਗੱਲਾਂ। ਦਸਵਾਂ ਦਵਾਰ ਤਾਂ ਸਾਡੇ ਦੇਹ ਦੇ ਵਿੱਚ ਹੈ, ਇੱਥੇ ਦਸਵੇਂ ਦਵਾਰ 'ਚ ਭੇਜਤਾ, ਸੱਚਖੰਡ ਭੇਜਤਾ। ਕਦੋਂ ਪਹੁੰਚਿਆ ਇਹਦੇ 'ਚ? ਜਦੋਂ ਗੁਰੂ ਨੇ ਭਰਮ ਨੂੰ ਖਤਮ ਕੀਤਾ। ਕਹੋ ਨਾਨਕ ਭਰਮ ਗੁਰ ਖੋਇਆ ਤਾਂ, ਅਸੀਂ ਕਿ ਤਾਂ ਲਾਇਆ ਵਾ, ਮਹਿਲੀ ਮਹਿਲ ਪਾਇਆ ਥਾ। ਫਿਰ ਕਹਿੰਦਾ ਉਹਦੇ ਮਹਿਲ ਨੂੰ, ਸੱਚਖੰਡ ਨੂੰ ਪਾ ਲਿਆ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸ਼ਬਦ ਦੇ ਰਾਹੀਂ ਇਸ ਕਲਯੁਗੀ ਜੀਵ ਨੂੰ ਸੱਚਖੰਡ ਲੈ ਕੇ ਜਾਂਦੇ ਹਨ।